ਪਿਛਲੇ ਦਿਨਾਂ ਤੋਂ ਗੱਲ ਚੱਲ ਰਹੀ ਹੈ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਨੂੰ 1993 ਦੇ ਵਿੱਚ ਸ਼ਹੀਦ ਕੀਤਾ ਗਿਆ ਤੇ ਸਰਕਾਰ ਵੱਲੋਂ ਆਖ ਦਿੱਤਾ ਗਿਆ, ਉਸ ਸਮੇਂ KPS Gill ਬੇਅੰਤੇ ਦੀ ਸਰਕਾਰ, ਆਖ ਦਿੱਤਾ ਗਿਆ ਵੀ ਉਹ ਤਾਂ ਭਗੌੜੇ ਹੋ ਗਏ, ਪੁਲਿਸ ਹਿਰਾਸਤ ਤੋਂ ਭੱਜ ਗਏ। ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇੱਕ ਪੁਲਿਸ ਵਾਲੇ ਨੇ ਸੱਚਾਈ ਦੱਸੀ ਵੀ ਸੀ। ਸੋ ਗਿਆਨੀ ਗੁਰਦੇਵ ਸਿੰਘ ਜੀ ਕਾਉਂਕੇ 1992 ਦੇ ਵਿੱਚ ਸਾਡੇ ਨਗਰ 'ਚ ਦੀਵਾਨ ਸਜੇ ਸੀ ਕਸਬਾ ਭਰਾਲ ਵਿਖੇ। 8ਵੀਂ 'ਚ ਪੜ੍ਹਦੇ ਹੁੰਦੇ। ਇਹ ਸਕੂਲੋਂ ਅੱਧੀ ਛੁੱਟੀ ਵੇਲੇ ਆ ਜਾਣਾ ਦੀਵਾਨ ਸੁਣਨ ਵਾਸਤੇ, ਤੇ ਅੰਮ੍ਰਿਤ ਸੰਚਾਰ ਉਹਨਾਂ ਕਰਾਇਆ ਸੀ। ਉਦੋਂ ਉਸ ਜਥੇ ਪਾਸੋਂ ਅਸੀਂ 1992 ਦੇ ਵਿੱਚ ਅੰਮ੍ਰਿਤ ਪਾਨ ਕੀਤਾ ਸੀ, ਅੰਮ੍ਰਿਤ ਛਕਿਆ ਸੀ। ਸੋ ਉਦੋਂ ਥੋੜ੍ਹੇ ਚਿਰ ਬਾਅਦ ਹੀ ਦਸੰਬਰ ਦੇ ਵਿੱਚ ਹੀ ਪੁਲਿਸ ਨੇ ਗ੍ਰਿਫਤਾਰ ਕਰਕੇ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਹੀ ਸ਼ਹੀਦ ਕਰ ਦਿੱਤਾ। 1999 ਦੇ ਵਿੱਚ ਇੱਕ ਤਿਵਾੜੀ ਕਮਿਸ਼ਨ ਬਣਿਆ ਸੀ, ਉਦੋਂ ਰਿਪੋਰਟ ਆਈ ਵੀ ਫਲਾਣਾ ਫਲਾਣਾ ਦੋਸ਼ੀ ਹੈ, ਕੋਈ ਕਾਰਵਾਈ ਨਹੀਂ ਹੋਈ। ਹੁਣ ਫਿਰ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਹਦੇ ਵਿੱਚ ਚੰਗੀ ਤਰ੍ਹਾਂ ਦੱਸਿਆ ਗਿਆ ਹੈ ਵੀ ਫਲਾਣਾ ਫਲਾਣਾ ਮੁਲਾਜ਼ਮ, ਫਲਾਣਾ ਫਲਾਣਾ ਬੰਦਾ ਇਹ 'ਚ ਦੋਸ਼ੀ ਸੀ। ਸੋ ਉਹਨਾਂ ਦੇ ਨਿਆਂ ਵਾਸਤੇ ਆਪਾਂ ਸਾਰਿਆਂ ਨੂੰ ਹੀ ਹੰਭਲਾ ਮਾਰਨਾ ਚਾਹੀਦਾ ਹੈ, ਕਿਉਂਕਿ ਜੇ ਉਸ ਸਮੇਂ ਇੱਕ ਜਥੇਦਾਰ ਰਹਿ ਚੁੱਕੇ ਗਿਆਨੀ ਗੁਰਦੇਵ ਸਿੰਘ ਜੀ ਕਾਉਂਕੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸ਼ਹੀਦ ਕੀਤਾ, ਉਹ ਸੁਨੇਹਾ ਦਿੱਤਾ ਕੌਮ ਨੂੰ ਵੀ ਤੁਸੀਂ ਕੀ ਚੀਜ਼ ਹੋ, ਪਿੰਡਾਂ ਵਿੱਚ ਰਹਿਣ ਵਾਲੇ ਆਮ ਲੋਕ, ਅਸੀਂ ਤਾਂ ਅਕਾਲ ਤਖਤ ਦੇ ਰਹਿ ਚੁੱਕੇ ਜਥੇਦਾਰ ਨੂੰ ਵੀ ਕੋਹ ਕੋਹ ਕੇ ਸ਼ਹੀਦ ਕਰ ਸਕਦੇ। ਵੀ ਇਹ ਘਰਾਂ ਵਿੱਚ ਬਹਿ ਜਾਣ, ਬਾਗੀ ਨਾ ਬਣਨ। ਇੱਕ ਸੁਨੇਹਾ ਦਿੱਤਾ ਗਿਆ, ਸਮੇਂ ਦੇ ਰਹਿ ਚੁੱਕੇ ਜਥੇਦਾਰ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਅੱਜ ਸਰਕਾਰ ਨੂੰ ਚਾਹੀਦਾ ਵੀ ਸਿੱਖਾਂ ਦੇ ਹਿਰਦੇ ਜਿਹੜੇ ਵਲੂੰਧਰੇ ਹੈ, ਉਹਨਾਂ ਤੇ ਠੰਡ ਤਾਂ ਹੀ ਪਊਗੀ ਜੋ ਦੋਸ਼ੀ ਨੇ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਜਿਨ੍ਹਾਂ ਨੇ ਬੇਕਸੂਰ ਗੁਰੂ ਕੇ ਸਿੰਘਾਂ ਤੇ ਬੇਅੰਤ ਤਸ਼ੱਦਦ ਢਾਹ ਕੇ ਤੇ ਉਹਨਾਂ ਨੂੰ ਸ਼ਹੀਦ ਕੀਤਾ ਹੈ, ਉਹਨਾਂ ਨੂੰ ਬਣਦੀਆਂ ਉਹਨਾਂ ਦੀਆਂ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ, ਨਹੀਂ ਤਾਂ ਉਹਨਾਂ ਨੂੰ ਹੋਰ ਉੱਚੀਆਂ ਪਦਵੀਆਂ, ਹੌਲਦਾਰ ਬਣਾ ਦਿੱਤਾ ਜਾਂਦਾ ਹੈ। ਫੀਤੀਆਂ ਲਾ ਲਾ ਕੇ ਕਹੀਏ, ਫੀਤੀਆਂ ਦੇ ਲਾਲਚ ਦੇ ਵਿੱਚ ਹੋਰ ਸਾਡਾ ਰੈਂਕ ਵਧੇ, ਇਹਦੇ ਲਾਲਚ ਦੇ ਵਿੱਚ ਹੀ ਉਹਨਾਂ ਦੇ ਮਨਾਂ ਅੰਦਰ ਤਰਸ ਨਹੀਂ ਰਹਿੰਦਾ। ਜ਼ੁਲਮ ਕਮਾਉਣਾ ਆਰੰਭ ਕਰ ਦਿੰਦੇ ਆ, ਵੇਖਦੇ ਨਹੀਂ ਇਹ ਦੋਸ਼ੀ ਹੈ ਕਿ ਨਿਰਦੋਸ਼ਾ। ਸਾਡੀ ਫੀਤੀ ਵਧੇਗੀ, ਸਾਡਾ ਅਹੁਦਾ ਵਧੇਗਾ, ਅਹੁਦਾ। ਸੋ ਆਪਾਂ ਸਾਰਿਆਂ ਨੂੰ ਹੀ ਹੰਭਲਾ ਮਾਰਨਾ ਚਾਹੀਦਾ ਹੈ।